ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਨੇ ਅੱਜ ਦੇ ਦਿਨ ਦੀਆਂ, ਤੇ ਪਹਿਲਾਂ ਵੀ ਮੈਂ ਦੱਸਿਆ ਬੇਟਾ IPS ਬਣਿਆ, ਪਰਿਵਾਰ ਤੁਹਾਡਾ ਬਹੁਤ ਮਿਹਨਤੀ ਹੈ, ਨਗਰ ਦਾ ਨਾਂ ਰੋਸ਼ਨ ਕੀਤਾ, ਅੱਜ ਫੰਕਸ਼ਨ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲੀ ਚੀਜ਼ ਹੈ ਕਿ ਕਿਸੇ ਨੇ ਆਪਣੀ ਮਾਂ ਬੋਲੀ ਨੂੰ ਰੰਗਲੇ ਪੰਜਾਬ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜਿਹੜੇ ਬੱਚਿਆਂ ਨੇ ਆਪਣਾ ਵਰਲਡ ਲੈਵਲ ਤੇ ਨਾਂ ਰੋਸ਼ਨ ਕੀਤਾ, ਬਾਕਸਿੰਗ ਦੇ ਵਿੱਚ ਮੱਲਾਂ ਮਾਰੀਆਂ ਨੇ, ਗੋਲਡ ਮੈਡਲ, ਸਿਲਵਰ ਮੈਡਲ, ਉਹ ਬੱਚੇ ਆਏ ਨੇ, ਉਹਨਾਂ ਨੇ ਜ਼ੋਰ ਵੀ ਦਿਖਾਇਆ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਰੁਲਦੂ ਵਾਲਾ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ ਔਰ ਅੱਜ ਭਾਵੇਂ ਇੱਥੇ ਤੀਆਂ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਪਿੰਡ 'ਚ ਕੁਝ ਮਿਸਹੈਪਨ ਕਰਕੇ ਪ੍ਰੋਗਰਾਮ ਥੋੜ੍ਹਾ ਚੇਂਜ ਹੋਇਆ, ਪਰ ਨਾਲ ਨਾਲ ਇੱਕ ਸਿਹਤਮੰਦ ਸੁਨੇਹਾ ਦੇਣ ਲਈ ਇੱਥੇ ਬਾਕਸਿੰਗ ਦੇ ਮੈਚ ਰੱਖੇ ਗਏ, ਕਰਾਟਿਆਂ ਵਾਲੇ ਬੱਚੇ ਵੀ ਬੁਲਾਏ ਗਏ ਆ।
ਜਿਹੜੇ ਬੱਚੇ ਨੇ ਨਾਮ ਕੀਤਾ, ਭਾਵੇਂ ਖੇਡਾਂ ਦੇ ਵਿੱਚ ਹੋਵੇ, ਕਿਸੇ ਵੀ ਫੀਲਡ 'ਚ ਹੋਵੇ, ਉਹਨਾਂ ਨੂੰ ਡਾਕਟਰ ਸਾਹਿਬ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਤੇ ਡਾਕਟਰ ਕਰਮਜੀਤ ਸਿੰਘ ਜਿਹੜੇ ਆਪ MBBS ਨੇ, ਵੱਡਾ ਰੁਤਬਾ ਇਹਨਾਂ ਦਾ ਨਾਮ, PCS ਵੀ ਰਹੇ ਨੇ, ਬੇਟਾ IPS ਬਣਿਆ।
ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਗਿਆ ਤੇ ਤੁਹਾਨੂੰ ਸਨਮਾਨ ਕੀਤਾ ਗਿਆ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜੋ ਪ੍ਰੋਗਰਾਮ ਕਰਵਾਇਆ ਗਿਆ ਰੁਲਦੂ ਪਿੰਡ ਵਿੱਚ ਹੀ ਬਹੁਤ ਵਧੀਆ ਲੱਗਿਆ ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਬੱਚਿਆਂ ਨੂੰ ਵੀ ਤੁਸੀਂ ਨਾਲ ਦੇ ਨਾਲ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਜਾਓ, ਤਾਂ ਜੋ ਆਪਾਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ। ਤੁਸੀਂ ਵੱਧ ਤੋਂ ਵੱਧ ਪੜ੍ਹਾਈ ਦੇ ਨਾਲ ਵੱਧ ਤੋਂ ਵੱਧ ਜਿਹੜੀ ਵੀ ਤੁਹਾਨੂੰ ਖੇਡ ਵਧੀਆ ਲੱਗਦੀ ਆ, ਖੇਡਾਂ ਦੇ ਵਿੱਚ ਆਓ ਤੇ ਆਪਣੇ ਦੇਸ਼ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ।
ਮੈਂ ਇਹ ਪ੍ਰੋਗਰਾਮ ਹੈ, ਇਹ ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਪੋਲੀਟੀਕਲ ਕੈਰੀਅਰ ਤੋਂ ਇੱਕ ਬਣਾਇਆ। ਆਪਣੇ ਆਪ ਮੈਂ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਇਹ ਕੰਮ ਕੀਤਾ ਤੇ ਮੈਨੂੰ ਖੁਸ਼ੀ ਸੀਗੀ, ਤੇ ਇਸ ਕਰਕੇ ਮੈਂ ਆਪਣੀ ਜੇਬ ਚੋਂ, ਆਪਣੀ ਨੇਕ ਕਮਾਈ ਤੋਂ ਸਾਰੇ ਬੱਚਿਆਂ ਨੂੰ ਇਨਾਮ ਵੰਡੇ।
ਅੱਜ ਜਿਹੜਾ ਤੁਹਾਨੂੰ ਸਨਮਾਨ ਦਿੱਤਾ ਗਿਆ ਹੈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਪਿੰਡ ਵਾਸੀਆਂ, ਡਾਕਟਰ ਦਾ ਅੰਕਲ ਦਾ thank you ਕਰਨਾ ਚਾਹੁੰਦੀ ਹਾਂ ਜੋ ਸਾਨੂੰ ਇੱਥੇ ਬੁਲਾਇਆ, ਇੰਨਾ ਮਾਣ ਨਿਵਾਸਿਆ, ਸਾਡਾ ਹੌਸਲਾ ਵਧਾਇਆ, ਉਹਨਾਂ ਲਈ ਬਹੁਤ ਬਹੁਤ thank you.
ਜਿਹੜੇ ਬੱਚੇ ਇੰਟਰਨੈਸ਼ਨਲ ਲੈਵਲ ਦੇ, ਨੈਸ਼ਨਲ ਲੈਵਲ ਦੇ, ਸਟੇਟ ਲੈਵਲ ਦੇ ਇੱਥੇ ਪਹੁੰਚੇ ਨੇ, ਮਨਦੀਪ ਵਰਗੀਆਂ ਕੁੜੀਆਂ ਪਹੁੰਚੀਆਂ ਨੇ।
ਜੀ ਗੁਰਲੀਨ, ਅੱਜ ਜੋ ਪ੍ਰੋਗਰਾਮ ਹੋਇਆ ਪਿੰਡ 'ਚ, ਤੁਹਾਨੂੰ ਇਸ 'ਚ ਬੁਲਾਇਆ ਗਿਆ, ਸਨਮਾਨਿਤ ਕੀਤਾ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਪਹਿਲੀ ਵਾਰ ਮੌਕਾ ਮਿਲਿਆ ਇੱਦਾਂ ਦੀਆਂ ਜਗ੍ਹਾ 'ਤੇ ਆਉਣ ਦਾ। ਮੈਨੂੰ ਬਹੁਤ ਵਧੀਆ ਲੱਗਿਆ। ਸਰ ਦਾ ਮੈਂ ਧੰਨਵਾਦ ਕਰਦੀ ਸਾਰੇ ਪਿੰਡ ਨਿਵਾਸੀਆਂ ਦਾ ਵੀ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਜਿਹੜਾ ਸਨਮਾਨ ਕੀਤਾ ਮੈਨੂੰ ਉਹ ਵੀ ਬਹੁਤ ਵਧੀਆ।
ਮੈਂ ਖੇਡਦੀ ਹਾਂ, ਨਾਲ ਪੜ੍ਹਾਈ ਵੀ ਕੀਤੀ ਆ, ਗ੍ਰੈਜੂਏਸ਼ਨ ਆ, ਮਾਸਟਰ ਡਿਗਰੀ ਕੀਤੀ ਆ, ਨਾਲ ਖੇਡਾਂ ਦੇ ਵਿੱਚ ਬਾਹਰ ਸਰਕਾਰ ਵੱਲੋਂ ਦਿੱਤੀਆਂ ਸਾਰੀਆਂ ਸਹੂਲਤਾਂ ਲੈ ਰਹੀ ਹਾਂ, ਫ੍ਰੀ ਜਹਾਜ਼ਾਂ ਦੇ ਝੂਟੇ ਲੈ ਰਹੀ ਹਾਂ, ਦੇਸ਼ ਘੁੰਮ ਰਹੀ ਹਾਂ ਤੇ ਹੁਣ ਨਾਲ ਨਾਲ ਕੋਚਿੰਗ ਵੀ ਦੇ ਰਹੀ ਹਾਂ। ਤੁਸੀਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਪਾਓ, ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਆ।
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਰਾ ਪਿੰਡ ਮੇਰੇ ਨਾਲ ਹੈ, ਸਾਰੇ ਪਿੰਡ ਦੇ ਬੱਚੇ ਕਿੰਨੇ ਉਤਸ਼ਾਹਤ ਹੋਏ ਨੇ, ਕਰਮਜੀਤ ਜੀ ਧੂਰੀ ਤੋਂ ਆਏ ਨੇ। ਤੁਸੀਂ ਮਕੂਲ ਚੈਨਲ A1 ਜਿਹੜਾ ਉਚੇਚੇ ਤੌਰ ਤੇ ਰਖੜਾ ਸਾਹਿਬ ਨੇ, ਮੇਰੇ ਜਿਹੜੇ ਪਰਸਨਲ ਦੋਸਤ ਨੇ, ਉਹ ਪਹੁੰਚੇ ਨੇ।
ਇਹਨਾਂ ਨੇ ਬੱਚਿਆਂ ਨੂੰ ਜੋਹਰ ਦਿਖਾਏ ਆ, ਆਪਣੇ ਐਕਸ਼ਨ ਦਿਖਾਏ ਆ, ਬਾਊਟਾਂ ਲੜ ਕੇ ਦਿਖਾਈਆਂ, ਤਾਂ ਕਿ ਜਿਹੜੇ ਇਸ ਪਿੰਡ ਦੇ ਬੱਚੇ ਆ ਉਹ ਹੋਰ ਵੀ ਮੋਟੀਵੇਟ ਹੋ ਸਕਣ, ਖੇਡਾਂ ਵਾਲੇ ਪਾਸੇ ਪਰਤ ਸਕਣ ਤੇ ਸਾਡਾ ਪੰਜਾਬ ਇੱਕ ਸਿਹਤਮੰਦ ਪੰਜਾਬ ਬਣ ਸਕੇ।
ਤੁਹਾਨੂੰ ਕਿਹੜੇ ਸਾਲ 'ਚ ਚੈਂਪੀਅਨਸ਼ਿਪ ਗੋਲਡ ਮਿਲਿਆ ਸੀ?
ਮੈਂ ਜੂਨੀਅਰ ਵਰਲਡ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਆਇਆ ਸੀ 2016 ਦੇ ਵਿੱਚ। ਇਹ ਤੋਂ ਬਾਅਦ ਹੋਰ ਇੰਟਰਨੈਸ਼ਨਲ ਟੂਰਨਾਮੈਂਟ ਵੀ ਜਿੱਤੇ। ਹੁਣ ਮੈਂ ਐਜ਼ ਏ ਜੂਨੀਅਰ ਕੋਚ ਵੀ ਹਾਂ ਤੇ ਨਾਲ ਟ੍ਰੇਨਿੰਗ ਕਰ ਵੀ ਰਹੀ ਹਾਂ ਤੇ ਅੱਗੇ ਹੋਰ ਖੇਲਣਾ ਚਾਹੁੰਦੀ ਹਾਂ।
ਥੋੜਾ ਪਾਰ ਨੂੰ ਵੇ, ਥੋੜਾ ਪਾਰ ਨੂੰ ਵੇ, ਥੋੜਾ ਪਾਰ ਨੂੰ ਵੇ, ਥੋੜਾ ਪਾਰ ਨੂੰ ਵੇ, ਕੱਲੀ ਛੱਡੀਏ ਨਾ ਕਦੇ ਮੁਟਿਆਰ ਨੂੰ ਵੇ, ਕੱਲੀ ਛੱਡੀਏ ਨਾ ਕਦੇ ਮੁਟਿਆਰ ਨੂੰ।
ਤੁਸੀਂ ਕਦੋਂ ਗੇਮ ਸਟਾਰਟ ਕੀਤੀ ਸੀ? ਤੁਹਾਨੂੰ ਮੈਡਲ ਕਦੋਂ ਮਿਲਿਆ ਸੀ?
ਮੈਂ 2021 ਦੇ ਵਿੱਚ ਆਪਣੀ ਜਿਹੜੀ ਗੇਮ ਦੀ ਜਰਨੀ ਹੈ ਜਿਹੜੀ ਉਹ ਸਟਾਰਟ ਕੀਤੀ ਸੀ। ਕਰੰਟਲੀ ਮੇਰਾ 2 ਮਹੀਨੇ ਪਹਿਲਾਂ 2025 ਦੇ ਵਿੱਚ ਜਾਰਡਨ ਅਮਾਨ ਦੇ ਵਿੱਚ ਜੋ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ, ਉੱਥੋਂ ਮੇਰਾ ਸਿਲਵਰ ਮੈਡਲ ਆਇਆ ਤੇ ਮੈਂ ਇੰਡੀਆ ਕੈਂਪ ਦੇ ਵਿੱਚ ਵੀ ਰਹੀ ਹਾਂ। ਹੁਣ ਮੇਰਾ ਨੈਸ਼ਨਲ 'ਚੋਂ ਵੀ ਮੈਡਲ।
ਘੇਰਾ ਹੂੰ ਕਰਕੇ, ਘੇਰਾ ਕਰਕੇ, ਗੇੜਾ ਦੇ ਦੇ ਪਟਿਆਲੇ ਲੰਬੀ ਖਾਣ ਵਾਲੀਏ, ਗੇੜਾ ਦੇ ਦੇ ਪਟਿਆਲੇ ਲੰਬੀ ਖਾਣ ਵਾਲੀਏ।
ਤੇ ਇੰਨੀ ਛੋਟੀ ਉਮਰ ਵਿੱਚ ਤੁਹਾਨੂੰ ਕਿਸ ਤਰੀਕੇ ਨਾਲ ਇਹ ਮਹਿਸੂਸ ਹੋਇਆ ਕਿ ਤੁਸੀਂ ਖੇਡਾਂ ਦੇ ਵਿੱਚ ਜਾਣਾ ਚਾਹੁੰਦੇ ਹੋ?
ਮੈਨੂੰ ਗੇਮ ਕਰਦੀ ਨੂੰ ਹਜੇ ਇੱਕ ਸਾਲ ਹੋਇਆ ਹੈ। ਉਹ 'ਚ ਮੈਂ ਫਸਟ ਈਅਰ ਹੀ ਸਿਲਵਰ ਮੈਡਲ ਲੈ ਕੇ ਆਈ ਸਟੇਟ 'ਚੋਂ।
ਤੇ ਪੰਜਾਬ ਦੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬ ਦੇ ਯੂਥ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਆਪਣੀ ਸਰਕਾਰ ਨੇ ਵੀ ਕਰਿਆ ਜੋ ਨਸ਼ਿਆਂ ਵਿਰੁੱਧ। ਇੱਕ ਤਾਂ ਖੇਡਾਂ ਦੇ ਨਾਲ ਤੁਸੀਂ ਨਸ਼ਿਆਂ ਦੇ ਬਚੇ ਰਹਿੰਦੇ ਹੋ ਬੱਚੇ, ਤੇ ਨਾਲ ਦੀ ਨਾਲ ਆਪਣੀ ਸਿਹਤ ਵੀ ਰਹਿੰਦੀ ਆ। ਆਪਾਂ ਖੇਡਦੇ ਹਾਂ ਤੇ ਕੁਛ ਨਹੀਂ ਬਣਦਾ ਤਾਂ ਸਰਕਾਰ ਦੀਆਂ ਬਹੁਤ ਸਹੂਲਤਾਂ ਨੇ, ਆਪਾਂ ਨੂੰ ਸਰਕਾਰੀ ਨੌਕਰੀਆਂ ਮਿਲਦੀਆਂ। ਜਿੱਦਾਂ ਮੈਂ ਗੇਮ ਕਰਦੀ ਸੀ, ਇਹਦੀ ਮੈਨੂੰ ਸਰਕਾਰ ਨੇ ਸਿੱਧਾ ਮੇਰੇ ਮੈਡਲ ਤੋਂ ਮੈਨੂੰ ਨੌਕਰੀ ਦਿੱਤੀ ਆ, ਸਿੱਧਾ ਭਰਤੀ ਕੀਤਾ ਆ ਮੈਨੂੰ। ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਭਾਗ ਲਓ, ਹਿੱਸਾ ਲਓ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ।
ਭਾਰੀ ਕੁੜੀਓ
ਇੱਦਾਂ ਹੀ ਸਾਡੇ ਵੀ ਪਹਿਲਾਂ ਮਾਹੌਲ ਬਣਾਇਆ ਗਿਆ, ਫਿਰ ਹੌਲੀ ਹੌਲੀ ਬੱਚੇ ਸਾਡੇ ਪਿੰਡ ਦੇ ਇੰਟਰਨੈਸ਼ਨਲ, ਨੈਸ਼ਨਲ ਲੈਵਲ 'ਤੇ ਖੇਡ ਕੇ ਆਏ। ਇੱਕ ਕੁੜੀ ਓਲੰਪਿਕ ਵੀ ਜਾ ਕੇ ਆਈ ਆ। ਅਤੇ ਇੱਦਾਂ ਹੀ ਤੁਸੀਂ ਵੀ ਆਪਣੇ ਪਿੰਡ 'ਚ ਪਹਿਲਾਂ ਘਰਦਿਆਂ ਦਾ ਸਹਿਯੋਗ, ਪਿੰਡ ਦਾ ਸਹਿਯੋਗ, ਫੇਰ ਹੀ ਬੱਚੇ ਅੱਗੇ ਜਾ ਸਕਦੇ ਆ।
ਤੁਸੀਂ ਕੀ ਕਹੋਗੇ ਪੰਜਾਬ ਦੀ ਧੀਆਂ ਨੂੰ? ਇੰਨੀ ਛੋਟੀ ਉਮਰ 'ਚ ਤੁਸੀਂ ਇੰਨੀਆਂ ਮੱਲਾਂ ਮਾਰ ਰਹੇ ਹੋ, ਤੇ ਕੀ ਕਹੋਗੇ ਬਾਕੀ ਧੀਆਂ ਨੂੰ, ਕਿਉਂਕਿ ਉਹਨਾਂ ਨੂੰ ਜ਼ਿਆਦਾ ਨਹੀਂ ਦਿੱਤੇ ਜਾਂਦੇ ਮੌਕੇ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੇ ਜਿਨ੍ਹਾਂ ਦੇ ਘਰ ਦੇ ਮੀਨਜ਼ ਧੀਆਂ ਨੂੰ ਮੌਕਾ ਨਹੀਂ ਦਿੰਦੇ, ਉਹਨਾਂ ਨੂੰ ਦੇਣਾ ਚਾਹੀਦਾ ਹੈ। ਧੀਆਂ ਵੀ ਬਹੁਤ ਕੁਝ ਕਰ ਸਕਦੀਆਂ ਨੇ।
ਅੱਜ ਪਿੰਡ ਰੁਲਦੂ ਸਿੰਘ ਵਾਲੇ ਵਿੱਚ ਬਹੁਤ ਖੁਸ਼ੀ ਦਾ ਮੌਕਾ ਹੈਗਾ, ਕਿਉਂਕਿ ਰੁਲਦੂ ਸਿੰਘ ਵਾਲੇ ਦੇ ਜੰਮਪਲ ਡਾਕਟਰ ਕਰਮਜੀਤ ਸਿੰਘ ਜੀ, ਜਿਨ੍ਹਾਂ ਦਾ ਬੇਟਾ IPS ਬਣਿਆ ਗਾ, ਉਹਦੀ ਖੁਸ਼ੀ ਦੇ ਵਿੱਚ ਡਾਕਟਰ ਸਾਹਿਬ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਆਪਦੇ ਮਿਹਨਤ ਦੇ ਪੈਸਿਆਂ ਦੇ ਨਾਲ ਪਿੰਡ ਰੁਲਦੂ ਸਿੰਘ ਵਾਲੇ ਤੀਆਂ ਦਾ ਤਿਉਹਾਰ ਮਨਾਇਆ ਗਾ। ਲੜਕੀਆਂ ਨੂੰ ਸੰਧਾਰਾ ਦਿੱਤਾ ਗਿਆ ਗਾ ਤੇ ਹਰੇਕ ਲੜਕੀ ਨੂੰ 5-500 ਰੁਪਇਆ ਦੇ ਕੇ ਤੀਆਂ ਦਾ ਜਿਹੜਾ ਤਿਉਹਾਰ ਹੈਗਾ ਉਹ ਮਨਾਇਆ ਗਿਆ।
ਸਾਡੇ ਪਿੰਡ ਦਾ ਇੱਕ ਬੱਚਾ ਨੌਜਵਾਨ ਐਡਾ ਪਿੰਡ ਦਾ ਨਾਂ ਰੋਸ਼ਨ ਕੀਤਾ। ਇਸ ਤੋਂ ਬਾਅਦ ਸਾਡਾ ਭਤੀਜਾ ਜਦ ਵੀ ਸਾਡੇ ਪਿੰਡ ਚ ਆਊਗਾ ਤਾਂ ਉਹ ਕੱਚੇ ਘਰਾਂ ਦੀਆਂ ਜੋ ਵੀ ਖੁਆਇਸ਼ਾਂ ਨੇ ਉਹ ਪੂਰੀਆਂ ਕਰਕੇ ਜਾਵੇਗਾ।
ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਖੇਡਣ ਵਾਸਤੇ ਅਤੇ ਮਾਹੌਲ ਬਣਾਓ ਪਿੰਡ ਦਾ ਗਰਾਊਂਡ 'ਚ।
ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ। ਨੀ ਵਾਰੀ ਕੁੜੀਓ, ਭੈਣਾਂ ਭੈਣਾਂ ਦੇ ਨਲੜੀਆਂ ਪਾਂਡੂ ਮਰ ਗਏ ਕਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ।
ਅੱਜ ਜਿਹੜਾ ਇਹ ਪਿੰਡ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ, ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਇੱਕ ਨਿੱਜੀ ਤੌਰ ਤੇ ਇੱਕ ਪ੍ਰੋਗਰਾਮ ਕੀਤਾ ਗਿਆ, ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸਾਰੇ ਮੇਰੇ ਪਿੰਡ ਦੇ ਬੱਚੇ, ਇੰਟਰਨੈਸ਼ਨਲ ਖਿਡਾਰੀ, ਨੈਸ਼ਨਲ ਖਿਡਾਰੀ, ਸਟੇਟ ਲੈਵਲ ਦੇ ਖਿਡਾਰੀ, ਜਿਨ੍ਹਾਂ ਨੇ ਹਿੱਸਾ ਲਿਆ, ਮੈਂ ਉਹਨਾਂ ਨੂੰ ਸਨਮਾਨਿਤ ਕੀਤਾ ਆਪਣੇ ਤੌਰ ਤੇ। ਮੈਂ ਤੁਹਾਡਾ ਵੀ ਆਪਣੇ ਇਸ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ। ਪਿੰਡ ਦੇ ਲੋਕਾਂ ਨੂੰ ਸਨਮਾਨ ਕੀਤਾ ਗਿਆ, ਸਾਰਿਆਂ ਨੂੰ, ਕੁੜੀਆਂ ਨੂੰ, ਸਾਰਿਆਂ ਨੂੰ ਸੰਧਾਰਾ ਦਿੱਤਾ ਗਿਆ ਤੇ ਸਾਰਿਆਂ ਨੂੰ ਪੀਲੀਆਂ ਚੁੰਨੀਆਂ ਨਾਲ ਸਨਮਾਨਿਤ ਕੀਤਾ ਗਿਆ। ਤੇ ਇਹ ਸਨਮਾਨ ਹੀ ਹੁੰਦਾ, ਤਕਰੀਬਨ 100 ਕੁੜੀਆਂ ਨੂੰ ਸੰਧਾਰਾ ਦਿੱਤਾ ਗਿਆ ਤੇ 100 ਸਿਰੋਪਾਉ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹ ਬਹੁਤ ਵੱਡਾ ਸਨਮਾਨ ਹੁੰਦਾ ਕਿ ਜਦੋਂ ਇੱਕ ਪੇਰੈਂਟ ਆਪਣੇ ਪਿੰਡ ਦੀਆਂ ਕੁੜੀਆਂ ਨੂੰ ਸਨਮਾਨ ਕਰਦਾ। ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਸਾਰੀਆਂ ਉਰੇ ਹੁੰਮ ਹੁਮਾ ਕੇ ਪੁੱਜੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।